ਇਹਨਾਂ ਕੋਲ ਲੈ ਲਾਂਗੇ।
Wattan Di Mitti NEWS CHANNEL ਸੁਧਾਰ ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਨੰਗਲ। ਜੋ ਬੀਤੀ ਦਿਨੀ ਇੱਕ ਮੁਸਲਮਾਨ ਭਾਈਚਾਰੇ ਵਿੱਚ ਦਰਦ ਹੋਈ ਸੀ, ਉਹਦੇ ਸਬੰਧ ਵਿੱਚ ਕੋਟ ਰਜਾਦਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲੇ ਦੇ ਵਿੱਚ ਨਵੀਂ ਮਸਜਿਦ ਬਣਨ ਜਾ ਰਹੀ ਆ। ਜਿਹੜੇ ਬੱਚੇ ਦੀ ਡੈਥ ਹੋਈ, ਉਹਨਾਂ ਦੇ ਪਿਤਾ ਨਾਲ ਤੁਹਾਨੂੰ ਅਸੀਂ ਰੂਬਰੂ ਕਰਾ ਰਹੇ ਹਾਂ। ਉਹ ਉਹਨਾਂ ਦੀ ਕੀ ਮੰਗ ਤੇ ਕਿਵੇਂ ਉਹ ਪਿੰਡ ਦੇ ਪੰਚਾਇਤ ਦਾ ਵੀ ਧੰਨਵਾਦ ਕਰ ਰਹੇ ਨੇ ਅਤੇ ਇਲਾਕੇ ਦਾ ਵੀ ਧੰਨਵਾਦ ਕਰ ਰਹੇ ਨੇ ਕਿ ਜਿਹੜਾ ਉਹਨਾਂ ਨੂੰ ਜਗ੍ਹਾ ਦਿੱਤੀ ਗਈ ਪਿੰਡ ਵੱਲੋਂ। ਹਾਂਜੀ, ਕਿਵੇਂ ਜੀ, ਜਿਵੇਂ ਕਿ ਤੁਹਾਡੇ ਬੱਚੇ ਦੀ ਯਾਦ ਵਿੱਚ ਇੱਕ ਮਸਜਿਦ ਤਿਆਰ ਹੋ ਰਹੀ ਹੈ?
ਖਬਰ ਕਰਨੇ ਕੋਟ ਰਜਾਦਾ।
ਹਿੰਦੀ ਚ ਪੁੱਛ ਲਓ।
ਬਿਸਮਿੱਲਾਹਿਰਰਹਿਮਾਨਿਰਰਹੀਮ। ਇਹ ਸ਼ਮਸ਼ਾਦ ਭਾਈ ਦਾ
ਬਸ ਆ ਜਾਂਦੇ ਅੱਧੇ ਘੰਟੇ ਤੱਕ।
ਇਹ ਆਇਆ ਉੱਤਰਾਖੰਡ ਸੇ ਤੇ ਪਿੰਡ ਦਾ ਜੋ ਸਰਪੰਚ ਨੇ ਜਗ੍ਹਾ ਦਿੱਤਾ ਮਸਜਿਦ ਵਾਸਤੇ, ਤੇ ਆਪਾਂ ਇਹਨਾਂ ਦੀ ਬਹੁਤ ਹੀ ਸ਼ੁਕਰਗੁਜ਼ਾਰ ਕਰਦਾ, ਇਹਨਾਂ ਦੇ ਧੰਨਵਾਦ ਕਰਦਾ।
ਓਕੇ।
ਤੇ ਅੱਜ ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਇੱਕ ਸੰਦੇਸ਼ ਪੂਰਾ ਦੇਸ਼ 'ਚ ਜਾਂਦਾ। ਇਹਦਾ ਵਾਸਤੇ ਆਪਾਂ ਅੱਲਾਹ ਤਾਲਾ ਤੋਂ ਵੀ ਦੁਆ ਕਰਦਾ ਜੇ ਇਸ ਤਰ੍ਹਾਂ ਹੀ ਸਾਡੀ ਭਾਈਚਾਰਾ ਕਾਇਮ ਰਹੇ।
ਇੱਥੇ ਦੱਸਣਯੋਗ ਇੱਕ ਗੱਲ ਹੋਰ ਆ ਕਿ ਇਸ ਪਿੰਡ ਦੇ ਸਰਪੰਚ ਸਾਹਿਬ ਨੇ ਇੱਕ ਚੀਜ਼ ਹੋਰ ਕਹੀ ਆ, ਜਿੱਥੇ ਅਸੀਂ ਮੁਸਲਮਾਨ ਭਾਈਚਾਰੇ ਨੂੰ ਸਾਂਝ ਪਾਉਣ ਲਈ ਸੰਦੇਸ਼ ਦਿੱਤਾ ਆ, ਉੱਥੇ ਅਸੀਂ ਹਿੰਦੂ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦੇ ਵੀ ਜੇ ਕੋਈ ਆਣ ਕੇ ਪਿੰਡ ਦੇ ਵਿੱਚ ਮੰਦਿਰ ਬਣਾਉਣ ਦੀ ਮੰਗ ਰੱਖੇਗਾ ਤਾਂ ਅਸੀਂ ਆਪਣੇ ਕੋਲੋਂ ਜਗ੍ਹਾ ਵੀ ਦੇਵਾਂਗੇ ਤੇ ਨਾਲ ਉਹਨਾਂ ਦਾ ਸਹਿਯੋਗ ਵੀ ਦੇਵਾਂਗੇ। ਇਸ ਪਿੰਡ ਦੇ ਵਿੱਚ ਇੱਕ ਸ਼ਹੀਦ ਹੋਣ ਨਾਲ ਬੜੀ ਵੱਡੀ ਮਿਸਾਲਾਂ ਪੈਦਾ ਕਰ ਗਿਆ ਬੱਚਾ। ਕੋਈ ਬੱਚੇ ਇੱਦਾਂ ਦੇ ਹੁੰਦੇ ਆ ਕਿ ਜਦੋਂ ਮਰਨ ਲੱਗੇ ਵੀ ਜੀਂਦੇ ਰਹਿ ਜਾਂਦੇ ਨੇ। ਜਿੱਥੇ ਉਹਨਾਂ ਨੇ ਪਿੰਡ ਦੀ ਪੰਚਾਇਤ ਨੇ ਮੁਸਲਮਾਨ ਭਾਈਚਾਰੇ ਨੂੰ ਸਾਂਝ ਪਾਉਣ ਦੀ ਸੰਦੇਸ਼ ਦਿੱਤਾ ਆ, ਉੱਥੇ ਹਿੰਦੂ ਭਾਈਚਾਰੇ ਨੂੰ ਬੇਨਤੀ ਕੀਤੀ ਆ। ਅਸੀਂ ਤੁਹਾਨੂੰ ਪਿੰਡ ਦੇ ਸਰਪੰਚ ਸਾਹਿਬ ਨਾਲ ਵੀ ਸਿੱਧੇ ਮੁਲਾਕਾਤ ਕਰਾਉਂਦੇ ਹਾਂ। ਹਾਂਜੀ, ਤੁਹਾਨੂੰ ਦੱਸ ਰਹੇ ਹਾਂ ਕਿ ਜੋ ਪਿੰਡ ਦੇ ਸਰਪੰਚ ਸਾਹਿਬ ਨੇ, ਜਿਨ੍ਹਾਂ ਨੇ ਬੜਾ ਵੱਡਾ ਸੰਦੇਸ਼ ਸਾਰੀ ਦੁਨੀਆ ਨੂੰ ਦਿੱਤਾ ਆ ਕਿ ਅਸੀਂ ਮੁਸਲਮਾਨ ਭਾਈਚਾਰੇ ਦੀ ਸਾਂਝ ਦੇ ਨਾਲ ਹਿੰਦੂ ਭਾਈਚਾਰੇ ਨੂੰ ਬੇਨਤੀ ਕਰਦੇ ਹਾਂ। ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਡੇ ਚੈਨਲ ਦੇ ਉੱਤੇ। ਕੀ ਸੰਦੇਸ਼ ਹੈ ਜੀ ਤੁਹਾਡਾ?
ਸਾਡਾ ਸੰਦੇਸ਼ ਇਹ ਆ ਵੀ ਸਾਡੇ ਕ੍ਰਿਸਚਨ ਭਾਈਚਾਰਾ ਵੀ ਸਾਡੇ ਰਹਿੰਦਾ ਆ ਤੇ ਸਿੱਖ ਵੀ ਸਾਡੇ ਬਰਾਦਰੀ ਰਹਿੰਦੀ ਹੈ, ਦੋਨੋਂ ਬਰਾਦਰੀਆਂ ਸਾਡੇ ਰਹਿੰਦੀਆਂ ਨੇ। ਤੇ ਜਿਹੜੀ ਮਸਜਿਦ ਸੀ ਨਾ, ਇਹ ਜਿਹੜੀ ਸਾਰੇ ਜਿਹੜੇ ਸੀ ਜਦੋਂ ਪਾਕਿਸਤਾਨ ਹਿੰਦੁਸਤਾਨ ਬਣਿਆ ਤੇ ਉਹ ਚਲੇ ਗਏ ਤੇ ਮਸਜਿਦ ਜਿਹੜੀ ਇਹ ਖੰਡਰ ਹੋ ਗਈ ਸੀ। ਥੋੜ੍ਹਾ ਚਿਰ ਪਹਿਲਾਂ ਸਕੂਲ ਵਾਸਤੇ ਵਰਤੋਂ ਕੀਤੀ ਆ, ਜਿੰਨਾ ਚਿਰ ਵਰਤਦੇ ਸਕੂਲ ਬਣ ਗਿਆ, ਉਹਦੇ ਬਾਅਦ ਦੇ ਵਿੱਚ ਇਹਦੇ ਬੂਹਾ ਜਿਹੜਾ ਬੰਦ ਹੋ ਗਿਆ। ਬੰਦ ਹੋਣ ਕਰਕੇ ਸਾਰੀ ਜਿਹੜੀ ਖੰਡਰ ਦਾ ਰੂਪ ਧਾਰ ਗਈ। ਇਹਦੇ ਵਿੱਚ ਰੱਬ ਦੀ ਇਬਾਦਤ ਹੋਣੀ ਚਾਹੀਦੀ ਸੀ, ਜਿਹੜਾ ਉਹ ਰੱਬ ਦੀ ਇਬਾਦਤ ਨਹੀਂ ਹੋਈ ਤੇ ਸਾਡੇ ਸਾਰੇ ਪਿੰਡ ਨੂੰ ਦੁੱਖ ਸੀ। ਅੱਜ ਤੱਕ ਸਾਰੀਆਂ ਉਹਦੀਆਂ ਇੱਟਾਂ ਮੌਜੂਦ ਨੇ, ਉਸੇ ਤਰ੍ਹਾਂ ਜਿਸ ਤਰ੍ਹਾਂ ਬਣੀ ਸੀ, ਸਾਰੀਆਂ ਇੱਟਾਂ ਮੌਜੂਦ ਨੇ ਅੱਜ ਵੀ। ਵੀ ਕਿਸੇ ਨੇ ਪਿੰਡ ਵਾਲੇ ਨੇ ਉਹਨਾਂ ਦੀ ਮਸਜਿਦ ਦੀ ਇੱਟ ਨਹੀਂ ਛੇੜੀ। ਵੀ ਇਸ ਕਰਕੇ ਵੀ ਇਹ ਜਿਹੜਾ ਹੈ, ਇਹ ਮਹਾਰਾਜ ਦਾ ਜਗ੍ਹਾ ਆ, ਰੱਬ ਦੀ ਇਬਾਦਤ ਹੁੰਦੀ ਸੀ ਤੇ ਜਿਹੜੀ ਇੱਟ ਹੈ ਨਹੀਂ ਕਿਸੇ ਨੇ ਵੀ ਛੇੜੀ। ਤੇ ਅੱਜ ਸਾਨੂੰ ਬੜਾ ਫਖਰ ਮਹਿਸੂਸ ਹੋਇਆ ਵੀ ਸਾਡੀ ਜਿਹੜੀ ਮਸਜਿਦ ਦੀ ਜਿਹੜੀ ਆ ਵੀ ਇਹਦੀ ਉਸਾਰੀ ਹੋਣ ਲੱਗੀ ਹੈ ਦੁਬਾਰਾ, ਤੇ ਬੜਾ ਮਨ ਨੂੰ ਸਕੂਨ ਮਿਲਦਾ ਹੈ ਵੀ ਜਿਹੜੀ ਮਸਜਿਦ ਹੈ ਉਹਦੇ ਵਿੱਚ ਨਮਾਜ਼ ਪੜ੍ਹੀ ਜਾਊਗੀ। ਉਸ ਰੱਬ ਦਾ ਰਹਿਮੋ ਕਰਮ ਜਿਹੜਾ ਆ ਵੀ ਸਾਡੇ ਉੱਤੇ ਰਹੇਗਾ, ਪਿੰਡ ਦੇ ਉੱਤੇ। ਤੇ ਸਾਡੇ ਹੁਣ ਹਿੰਦੂ ਭਾਈਚਾਰਾ ਜਿਹੜਾ ਸੀ ਵੀ ਉਹਦਾ ਮੰਦਿਰ ਨਹੀਂ ਹੈਗਾ। ਅਸੀਂ ਚਾਹੁੰਦੇ ਗਿਰਜਾ ਵੀ ਹੈਗਾ, ਗੁਰਦੁਆਰਾ ਵੀ ਹੈਗਾ, ਮਸਜਿਦ ਵੀ ਹੈਗੀ ਹੈ, ਪਹਿਲੇ ਤੇ ਤਮੀਜ਼ ਹੈ। ਤੇ ਅਸੀਂ ਚਾਹੁੰਦੇ ਹਾਂ ਮੰਦਿਰ ਵਾਸਤੇ ਵੀ ਆਪਾਂ ਜਗ੍ਹਾ ਦੇਣ ਨੂੰ ਤਿਆਰ ਹਾਂ। ਜੋ ਵੀ ਹਿੰਦੂ ਭਾਈਚਾਰਾ ਆਣ ਕੇ ਸਾਡੇ ਕੋਲੋਂ ਜਿਹੜਾ ਜਿੱਥੇ ਵੀ ਜਗ੍ਹਾ ਮੰਗਣਗੇ ਆਪਾਂ ਦੇਣ ਨੂੰ, ਚਾਹੇ ਮੇਰੀ ਪੈਲੀ ਦੇ ਵਿੱਚੋਂ ਵੀ ਲੈ ਲੈਣ, ਮੈਂ ਦਊਂਗਾ।
ਬਹੁਤ ਬਹੁਤ ਧੰਨਵਾਦ।
ਅਸੀਂ ਤੁਹਾਨੂੰ ਮਿਲਾ ਰਹੇ ਹਾਂ ਜਿਹਨਾਂ ਦਾ ਡੈਥ ਹੋਈ, ਉਹਨਾਂ ਦੇ ਭਾਈ ਸਾਹਿਬ ਨਾਲ ਵੀ। ਹਾਂਜੀ, ਕੀ ਕਹਿਣਾ ਚਾਹੁੰਦੇ? ਤੁਹਾਡੇ ਭਰਾ ਦੀ ਸ਼ਹੀਦੀ ਹੋਈ ਆ ਇੱਕ ਵਾਰ ਆਉਣ ਦੇ ਕਾਰਨ, ਤੁਹਾਨੂੰ ਕਿਵੇਂ, ਬੜਾ ਦੁੱਖ ਵਾਲੀ ਗੱਲ ਹੁੰਦੀ ਹੈ ਇਸ ਚੀਜ਼ ਵਿੱਚ ਜਦੋਂ ਘਰ ਤੋਂ ਜੀ ਜਾਂਦਾ ਹੈ।
देखिए, शमशाद जो है मरा नहीं, वो शहीद हुआ है। और जो शहीद होते हैं ना, वो ऊपर वाला उन्हें बार बार दे। ऐसे लोग शहीद मरता नहीं, जिंदे होते हैं। जिस दिन मरते हैं, लोग बोलते हैं, लोगों की नज़रों में मर गए, लेकिन वो जिंदे होते हैं उस दिन।
ਸ਼ਹੀਦ ਹੋਏ।
जी।
ਹਾਂਜੀ, ਹੁਣ ਤੁਹਾਨੂੰ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ ਨੇ ਜੋ ਕੋਟ ਰਜਾਦਾ ਦੀ ਇਕਾਈ ਦੇ, ਉਹਨਾਂ ਨਾਲ ਮਿਲਾ ਰਹੇ ਹਾਂ। ਹਾਂਜੀ ਪ੍ਰਧਾਨ ਸਾਹਿਬ ਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਦੇਸ਼ ਤੇ ਦੁਨੀਆ ਤੇ ਇਹੋ ਹੀ ਆ ਵੀ ਜਿਹੜਾ ਬਾਬੇ ਨਾਨਕ ਨੇ ਏਕਤਾ ਦਾ ਚਲਾਇਆ ਸੀ ਰੁਤਬਾ, ਹਾਂਜੀ, ਉਹੋ ਹੀ ਗੱਲ ਅੱਜ ਬਣਦੀ ਆ ਦੁਨੀਆ ਤੇ। ਵੇਖੋ, ਲੰਗਰ ਚੱਲਦੇ ਨੇ, ਬਾਬੇ ਨੇ 20 ਰੁਪਈਆਂ ਦਾ ਲੰਗਰ ਲਾਇਆ ਸੀ, ਉਹ ਲੰਗਰ ਸਰਬੱਤ ਦੇ ਵਿੱਚ ਵੰਡਿਆ ਗਿਆ। ਉਹਦੇ ਵਿੱਚ ਪੰਗਤਾਂ 'ਚ ਲੰਗਰ ਤਾਂ ਛਕਾਇਆ ਜਾਂਦਾ ਵੀ ਉਹਦੇ ਉੱਤੇ ਜਾਤ ਪਾਤ ਨਹੀਂ ਵੇਖੀ ਜਾਂਦੀ। ਉਹੋ ਹੀ ਗੱਲ ਇਹ ਭਾਈਚਾਰੇ ਨੇ ਸਾਨੂੰ ਕਰਕੇ ਵਿਖਾਤੀ ਆ। ਅੱਜ ਸਾਡੇ ਤੇ ਮੁਸੀਬਤ ਬਣੀ ਸੀ ਕਿਉਂਕਿ ਦਰਿਆ ਜਿਹੜੇ ਸੀ ਪਾਣੀ ਵੱਧ ਗਏ ਸੀ, ਫਲੱਡ ਆਉਣ ਕਾਰਨ ਦੁਨੀਆ ਦੀਆਂ ਜਿਹੜੀਆਂ ਫਸਲਾਂ ਮਰ ਚੁੱਕੀਆਂ ਸੀ। ਇਹਨਾਂ ਵੀਰਾਂ ਨੇ ਸਹਾਇਤਾ ਸਾਨੂੰ ਪਹੁੰਚਾਈ ਆ, ਪਿੰਡ ਨੂੰ ਕੰਬਲ, ਰਜਾਈਆਂ, ਮਤਲਬ ਕੋਈ ਬਹੁਤ ਕੁਝ ਦਿੱਤਾ।
ਕਰਦਾ ਤੈਨੂੰ।
ਹੁਣ ਇੱਥੇ ਸਾਡੇ ਕੋਲ ਮਸਜਿਦ ਹੈਗੀ, ਪਾਕਿਸਤਾਨ ਵੇਲੇ ਦੀਆਂ ਦੋ ਮਸਜਿਦਾਂ ਨੇ ਪਿੰਡ 'ਚ, ਇੱਕ ਤਾਂ ਗੁਰਦੁਆਰਾ ਸਾਹਿਬ ਬਣ ਗਿਆ, ਇੱਕ ਮਸਜਿਦ ਤਿਆਰ ਕਰਨ ਵਾਸਤੇ ਆਏ ਆ। ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਆ। ਪਿੰਡ ਸਾਰਾ ਨਗਰ ਇਹਨਾਂ ਦਾ ਸਾਥ ਦੇਣ ਨੂੰ ਆ, ਕਿਉਂਕਿ ਇਹ ਭਾਈਚਾਰੇ ਦੀ ਨਿਸ਼ਾਨੀ ਆ। ਹਿੰਦੂ, ਮੁਸਲਮ, ਸਿੱਖ, ਈਸਾਈ ਜਿਹੜੇ ਆ, ਅਸੀਂ ਆਹਨੇ ਵੀ ਏਕੇ ਨਾਲ ਚੱਲੀਏ, ਇੱਥੇ ਦੁਨੀਆ ਤੇ ਕੋਈ ਚੀਜ਼ ਵੱਖਰੀ ਨਹੀਂ ਹੈਗੀ। ਬੜੇ ਪਿਆਰ ਮੁਹੱਬਤ ਨਾਲ ਰਹੀਏ। ਸੰਸਾਰ ਤੇ ਆਪਾਂ ਨੂੰ ਅਕਾਲ ਪੁਰਖ ਨੇ ਘਲਾਇਆ ਵਾ, ਉਹਦੀ ਆਪਾਂ ਜਿੰਨਾ ਕਿ ਆਰਜ਼ੂ ਨੇ ਬਖਸ਼ੀ ਆ, ਬੜੇ ਪਿਆਰ ਮੁਹੱਬਤ ਨਾਲ ਰਹੀਏ ਤੇ ਸੋਹਣੇ ਦਿਨ ਕੱਟੇ ਜਾਂਦੇ ਆ। ਇਹ ਕਰਕੇ ਅਸੀਂ ਇਹਨਾਂ ਦੇ ਨਾਲ ਸਾਥ ਆ, ਇਹਨਾਂ ਦਾ ਸਾਡਾ ਸਾਥ ਆ। ਹੁਣ ਇਹਨਾਂ ਵੀਰਾਂ ਨੇ ਵੇਖੋ ਸੇਵਾ ਕਰਦਿਆਂ ਸ਼ਹੀਦੀ ਵੀ ਪ੍ਰਾਪਤ ਕੀਤੀ ਆ ਤੇ ਉੱਥੋਂ ਚੱਲ ਕੇ ਦੁਬਾਰੇ ਇੱਥੇ ਆ ਕੇ ਵੇਖੋ ਨੀਂਹ ਪੱਥਰ ਧਰਨ ਵਾਸਤੇ ਆ ਗਏ ਆ। ਇਹ ਜਜ਼ਬਾ ਨਾ, ਨਹੀਂ ਤੇ ਲੋਕੀ ਜਦੋਂ ਆਪਣੇ ਘਰਾਂ 'ਚੋਂ ਪਰਿਵਾਰ ਚੱਲ ਜਾਂਦਾ ਵਾ, ਬੰਦਾ ਰੋ ਰੋ ਕੇ 6 ਮਹੀਨੇ ਉੱਠਦਾ ਨਹੀਂ ਆ। ਤੇ ਇਹਨਾਂ ਨੇ ਫੇਰ ਵੀ ਸੰਗਤ ਦੀ ਸੇਵਾ ਕਰਨ ਵਾਸਤੇ ਤੇ ਇਹਨਾਂ ਨੇ ਆਪਣੇ ਭਰਾ ਦਾ ਇੱਕ ਤੇ ਚਲੋ ਇਮਾਮ ਸਾਹਿਬ ਨੇ ਬੜੀ ਤਗੜੀ ਗੱਲ ਕੀਤੀ ਆ ਵੀ ਜਿਹੜੀ ਅੱਜ ਮਸਜਿਦ ਬਣਨੀ, ਉਹਨਾਂ ਵਿੱਚ ਇਹਨਾਂ ਦਾ ਜਿਹੜਾ ਸ਼ਹੀਦ ਹੋਇਆ ਵਾ, ਉਹਨਾਂ ਦਾ ਨਾਮ ਹੀ ਵਿੱਚ ਪਾਉਣਗੇ। ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਪਣੀ ਰਜ਼ਾ 'ਚ ਰੱਖੇ। ਹਾਂਜੀ, ਤੇ ਇਹ ਕਰਕੇ ਅਸੀਂ ਤੇ ਇਹੋ ਕਹਾਂਗੇ ਵੀ ਇਹ ਜਿਹੜੇ ਆ ਮੁਸਲਮਾਨ ਭਾਈਚਾਰਾ, ਸਿੱਖ ਜਿਹੜੇ ਆ, ਇਹ ਰਲ ਮਿਲ ਕੇ ਜਾਤਾਂ ਸਾਰੀਆਂ ਏਕ ਹੀ, ਉੱਤੋਂ ਅਕਾਲ ਪੁਰਖ ਦੇ ਇੱਕ ਹੀ ਆ, ਮੰਨੀ ਆਪਾਂ ਜਿਹਨੂੰ ਮਰਜ਼ੀ ਜਾਈਏ ਤੇ ਬੜੇ ਪਿਆਰ ਮੁਹੱਬਤ ਨਾਲ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हज़रात से अस्सलाम वालेकुम। बिस्मिल्लाहिर्रहमानिर्रहीम। भाई शमशाद भाई ने जो इस मदद के लिए आया था, वो वापसी में जाते हुए उनका इंतकाल हो गया भाई। और भाई हिंदू बुरा है ना मुसलमान बुरा है, हिंदू बुरा है ना मुसलमान बुरा है, जो बुराई पे आ जाए वो इंसान बुरा है। दिल उसे दीजिए जो दिलदार यार हो, हिंदू हो या मुसलमान, कदरदार यार हो। भाई, अल्लाह पाक ने उस इस रास्ते में इंतकाल हो गया, अल्लाह पाक उसका जन्नतुल फिरदौस में आला दर्जे का मकाम अता फरमाए। और भाई, इंसानियत का दर्जा यही होता है जैसे उस लड़के ने दिखाया। भाई, सभी भाइयों से यही गुजारिश है कि भाई, इंसानियत का दर्जा दिखाओ। जब इंसानियत हो तो इंसान है, और जब इंसानियत नहीं तो शैतान है। भाई, कुल मिला के बात यह है कि भाई, सभी दर्जा सब एक समान है, एक दूसरे को चाहत करके चले। भाई, हिंदू मुसलमान का कोई सवाल नहीं है इसमें, आपस में सब भाईचारा हो। और भाई, ये उसके नाम से यहाँ मस्जिद आबाद हो रही, अल्लाह पाक इसे भी चलाओ भाई। और इन बस्ती वालों को ऐसे चमका जैसे गुलाब का फूल चमकता है बस्ती। भाई, सबको सलाम।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੈਂ ਖੁਰਸ਼ੀਦ ਅਹਿਮਦ, ਪੰਜਾਬ ਪ੍ਰਧਾਨ, ਆਲ ਮੁਸਲਿਮ ਵੈਲਫੇਅਰ ਸੁਸਾਇਟੀ ਇੰਡੀਆ। ना हिंदू बनो, ना मुसलमान बनो, अगर बनना है तो इंसान बनो। ਅੱਜ ਜੋ ਅਜਨਾਲਾ ਦੇ ਪਿੰਡ ਰਾਏਜ਼ਾਦਾ ਦੇ ਵਿੱਚ ਮਸਜਿਦ ਤਾਮੀਰ ਹੋ ਰਹੀ ਹੈ, ਉਹ ਬਹੁਤ ਹੀ ਵਧੀਆ, ਇਸ ਪਿੰਡ ਵਾਸਤੇ ਵੀ, ਪੂਰੇ ਪੰਜਾਬ ਵਾਸਤੇ ਵੀ ਬਹੁਤ ਵਧੀਆ ਇੱਕ ਉਪਰਾਲਾ ਹੈ, ਜੋ ਕਿ ਉਸ ਨੂੰ ਸ਼ਹਾਦਤ ਹੈ ਇਹ, ਜੋ ਇਸ ਹੜ੍ਹ ਪੀੜਤ, ਜਿਹੜੇ ਹੜ੍ਹ ਆਏ ਸੀਗੇ, ਉਹਦੇ ਵਿੱਚ ਸੇਵਾ ਕਰਦਾ ਹੋਇਆ ਮੁੰਡਾ ਸ਼ਮਸ਼ਾਦ ਸ਼ਹੀਦ ਹੋਇਆ, ਉਸ ਨੂੰ ਇੱਕ ਸਲਾਮੀ ਹੈ ਕਿ ਉਸ ਦੇ ਨਾਂ ਤੇ ਮਸਜਿਦ ਤਾਮੀਰ ਹੋ ਰਹੀ ਹੈ, ਜੋ ਕਿ ਸੰਨ 47 ਤੋਂ ਬਾਅਦ ਇਸ ਦੇ ਵਿੱਚ ਨਮਾਜ਼ ਨਹੀਂ ਹੋਈ, ਇੱਕ ਖਸਤਾ ਹਾਲਤ ਦੇ ਵਿੱਚ ਮਸਜਿਦ ਪਈ ਸੀ। ਉਹ ਆਬਾਦ ਕਰਵਾ ਕੇ ਤੇ ਉਸ ਨੂੰ ਸ਼ਹਾਦਤ ਦੇ ਕੇ ਕਿ ਉਸ ਦੇ ਨਾਮ ਤੇ ਇਹ ਮਸਜਿਦ ਦਾ ਨਾਮ ਰੱਖਿਆ ਜਾ ਰਿਹਾ, ਬਹੁਤ ਹੀ ਵੱਡੀ ਗੱਲ ਹੈ ਸਾਡੇ ਵਾਸਤੇ, ਸਾਡੇ ਪੰਜਾਬ ਵਾਸਤੇ, ਸਾਡੇ ਦੇਸ਼ ਵਾਸਤੇ ਕਿ ਅਸੀਂ ਉਸ ਮੁੰਡੇ ਨੂੰ ਇਹ ਸ਼ਹਾਦਤ ਦਿੱਤੀ ਹੈ। ਤੇ ਮੈਂ ਸਭ ਤੋਂ ਜ਼ਿਆਦਾ ਵਧਾਈ ਦੇਵਾਂਗਾ ਉਸਮਾਨ ਸਾਹਿਬ ਨੂੰ, ਜਿਨ੍ਹਾਂ ਦੇ ਹੱਥ ਨਾਲ ਇਹ ਬੁਨਿਆਦ ਰੱਖੀ ਜਾ ਰਹੀ ਹੈ। ਤੇ ਇਹ ਪਿੰਡ ਵਾਸੀਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ, ਜਿਨ੍ਹਾਂ ਨੇ ਬਹੁਤ ਸਾਥ ਦਿੱਤਾ, ਸਾਡੇ ਸਿੱਖ ਭਾਈਚਾਰੇ ਨੇ ਬਹੁਤ ਸਾਥ ਦਿੱਤਾ। ਤੇ ਜਿਹੜੀ ਹੈ ਸਿੱਖ ਤੇ ਮੁਸਲਮਾਨ ਦੀ ਜਿਹੜੀ ਪਿਆਰ ਮੁਹੱਬਤ, ਇਹ ਸਦੀਆਂ ਤੋਂ ਚੱਲੀ ਆ ਰਹੀ ਹੈ, ਇਹਨੂੰ ਕੋਈ ਜੁਦਾ ਨਹੀਂ ਕਰ ਸਕਦਾ। ਕੋਈ ਕਿੰਨੇ ਵੀ ਜ਼ੁਲਮ ਕਰ ਲਵੇ, ਜਿੰਨੇ ਮਰਜ਼ੀ ਫਸਾਦ ਪੈਦਾ ਕਰ ਦੇ, ਪਰ ਸਿੱਖ ਭਾਈਚਾਰਾ ਤੇ ਮੁਸਲਿਮ ਭਾਈਚਾਰਾ ਕਦੀ ਅਲੱਗ ਨਹੀਂ ਹੋ ਸਕਦਾ। ਉਹਦੀ ਮਿਸਾਲ ਇੱਕ ਹੋਣ ਜਾ ਰਹੀ ਹੈ, ਜਿੱਥੇ ਕਿ ਇੱਕ ਨਾਲ ਪਾਸੇ ਗੁਰਦੁਆਰਾ ਹੈ, ਉਹਦੇ ਨਾਲ ਹੀ ਇੱਥੇ ਮਸਜਿਦ ਬਣਾਈ ਜਾ ਰਹੀ। ਬਹੁਤ ਵਧੀਆ ਕੰਮ ਇਹ ਹੋ ਰਿਹਾ ਹੈ ਤੇ ਮੈਂ ਸਾਰੇ ਪਿੰਡ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਇਸ ਦੀ ਵਧਾਈ ਦਿੰਦਾ।
ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅਸੀਂ ਇਸ ਵੇਲੇ ਕੋਟ ਰਾਏਜ਼ਾਦਾ ਖੜ੍ਹੇ ਹਾਂ, ਅਜਨਾਲਾ ਹਲਕਾ ਹੈ, ਸ੍ਰੀ ਅੰਮ੍ਰਿਤਸਰ ਸਾਹਿਬ ਡਿਸਟ੍ਰਿਕਟ ਦੇ ਵਿੱਚ। ਜਦੋਂ ਹੜ੍ਹ ਆਏ ਸੀ ਤੇ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਤੋਂ ਸੁਨੇਹਾ ਲਾਇਆ ਗਿਆ ਸੀ ਪੂਰੇ ਭਾਰਤ ਦੇ ਮੁਸਲਮਾਨਾਂ ਨੂੰ ਵੀ ਕਿ ਪੰਜਾਬ ਦੇ ਜਿਹੜੇ ਲੋਕ ਨੇ, ਖਾਸ ਕਰ ਪੰਜਾਬ ਦੇ ਜਿਹੜੇ ਸਿੱਖ ਭਾਈ ਨੇ ਔਰ ਇੱਥੇ ਦੇ ਜਿਹੜੇ ਹਿੰਦੂ ਨੇ, ਮੁਸਲਮਾਨ ਨੇ, ਦਲਿਤ ਨੇ, ਇਹਨਾਂ ਨੇ ਹਮੇਸ਼ਾ ਹੀ ਜਦ ਦੇਸ਼ ਤੇ ਕਦੀ ਵੀ ਆਪਦਾ ਆਈ, ਕਿਸੇ ਦਾ ਵੀ ਕੋਈ ਪੰਗਾ ਵੀ ਪਿਆ ਜਾਂ ਕਿਸੇ ਨੂੰ ਕੋਈ ਦੁੱਖ ਹੋਇਆ ਜਾਂ ਕਿਤੇ ਕੋਈ ਤੂਫਾਨ ਹਨੇਰੀ ਆਈ ਜਾਂ ਕਿਤੇ ਕਦੀ ਹੜ੍ਹ ਆ ਗਏ ਜਾਂ ਜ਼ਲਜ਼ਲਾ ਆ ਗਿਆ, ਤੇ ਪੰਜਾਬੀ ਸਭ ਤੋਂ ਪਹਿਲਾਂ ਮਦਦ ਲਈ ਪਹੁੰਚੇ। ਤੇ ਅਸੀਂ ਮੁਸਲਮਾਨਾਂ ਨੂੰ ਇਹ ਕਿਹਾ ਸੀ ਕਿ ਵੀ ਹਮੇਸ਼ਾ ਪੰਜਾਬੀਆਂ ਨੇ ਸਾਰਿਆਂ ਦਾ ਹੀ ਸਾਥ ਦਿੱਤਾ, ਆਪਣਾ ਵੀ ਕੰਮ ਬਣਦਾ ਕਿ ਇੱਕ ਵਾਰੀ ਆਪਾਂ ਵੀ ਜਦ ਦੁੱਖ ਦੀ ਘੜੀ ਹੈ ਤੇ ਸਾਥ ਦੇਣਾ ਬਣਦਾ। ਤੇ ਰੱਬ ਦਾ ਸ਼ੁਕਰ ਹੈ ਕਿ ਪੂਰੇ ਭਾਰਤ ਤੋਂ, ਖਾਸ ਕਰ ਜਿਹੜਾ ਸਾਡਾ ਉੱਤਰੀ ਭਾਰਤ ਹੈ, ਜਿਹਨੂੰ ਆਪਾਂ ਹਰਿਆਣਾ, ਹਿਮਾਚਲ ਔਰ ਰਾਜਸਥਾਨ, ਗੁਜਰਾਤ ਔਰ ਤੁਹਾਡਾ ਉੱਤਰਾਖੰਡ ਔਰ ਯੂਪੀ, ਦਿੱਲੀ, ਇੱਥੋਂ ਤਕਰੀਬਨ 3000 ਮਸਜਿਦਾਂ ਦੇ ਲੋਕ ਸੇਵਾ ਦੇ ਲਈ ਪੰਜਾਬ 'ਚ ਆਏ ਔਰ ਹਰ ਪਿੰਡ ਤੱਕ ਗਏ। ਔਰ ਪੰਜਾਬੀਆਂ ਨੇ ਵੀ ਉਹਨਾਂ ਦਾ ਭਰਵਾਂ ਸਵਾਗਤ ਵੀ ਕੀਤਾ, ਆਪਣੀ ਪਿਆਰ ਔਰ ਮੁਹੱਬਤ ਜਿਹੜੀ ਉਹ ਦਿਖਾਈ। ਤੇ ਮੈਂ ਉਸ ਦੌਰਾਨ ਜਦੋਂ ਅਸੀਂ ਸੇਵਾ ਕਰ ਰਹੇ ਸੀ, ਉੱਤਰਾਖੰਡ ਵਿੱਚ ਇੱਕ ਕਸਬਾ ਹੈ ਭਗਵਾਨਪੁਰ, ਡਿਸਟ੍ਰਿਕਟ ਹਰਿਦੁਆਰ 'ਚ, ਉੱਥੋਂ ਸਾਡੀ ਇੱਕ ਟੀਮ ਆਈ ਹੋਈ ਸੀ ਤੇ ਉਹ ਸੇਵਾ ਕਰਕੇ ਵਾਪਸ ਗਏ ਜਦ 10 ਦਿਨ ਬਾਅਦ, ਉਹ ਐਕਸੀਡੈਂਟ 'ਚ ਉਹਨਾਂ ਦਾ ਇੱਕ ਨੌਜਵਾਨ ਸਾਥੀ ਜਿਹੜਾ ਮੁਹੰਮਦ ਸ਼ਮਸ਼ਾਦ ਉਹਦਾ ਨਾਂ ਸੀ, ਉਹਦੀ ਡੈਥ ਹੋ ਗਈ ਸੀ। ਤੇ ਇਸੀ ਤਰ੍ਹਾਂ ਇੱਕ ਰਾਜਸਥਾਨ ਸੀਕਰੀ ਤੋਂ ਵੀ ਟੀਮ ਆਈ ਸੀ, ਉਹ ਵੀ ਵਾਪਸ ਜਾਂਦੇ KPM ਤੇ ਐਕਸੀਡੈਂਟ 'ਚ ਇੱਕ ਬੰਦਾ ਜਿਹੜਾ ਉਹਦੇ 'ਚ ਡੈਥ ਹੋ ਗਈ। ਤੇ ਅਸੀਂ ਕਿਉਂਕਿ ਆਪਾਂ ਪੰਜਾਬੀ ਵੀ ਹੈਗੇ, ਤੇ ਪਹਿਲੀ ਗੱਲ ਤਾਂ ਇਹ ਕਿ ਦੁੱਖ ਸਾਂਝਾ ਕਰਨ ਲਈ ਇਹਨਾਂ ਦੋਨਾਂ ਦੇ ਅਸੀਂ ਪਿੰਡ ਗਏ ਜੀ। ਔਰ ਅਸੀਂ ਆਪਣੇ ਵੱਲੋਂ ਇਹਨਾਂ ਨੂੰ ਇੱਕ ਕਿਹਾ ਕਿ ਵੀ ਤੁਹਾਡੀ ਅਸੀਂ ਮਾਲੀ ਮਦਦ ਕਰਨਾ ਚਾਹੁੰਦੇ ਹਾਂ ਕਿ ਅਸੀਂ ਪੰਜਾਬੀ ਹੋਣ ਦੇ ਨਾਤੇ ਵੀ ਤੁਸੀਂ ਪੰਜਾਬ ਆਏ ਹੋ, ਸਾਡੇ ਲਈ ਇੰਨਾ ਕੁਝ ਕੀਤਾ ਵੀ ਤੁਹਾਡੇ ਦੋ ਬੱਚੇ ਇੱਥੇ ਐਕਸੀਡੈਂਟ 'ਚ ਮਾਰੇ ਗਏ ਤੇ ਅਸੀਂ ਚਾਹੁੰਦੇ ਤੁਹਾਡੀ ਮਦਦ ਕਰੀਏ। ਤੇ ਦੋਨੋਂ ਹੀ ਪਰਿਵਾਰਾਂ ਨੇ ਕਿਹਾ ਨਹੀਂ ਜੀ, ਕਿ ਅਸੀਂ ਸੇਵਾ ਦਾ ਕੋਈ ਮੁੱਲ ਨਹੀਂ ਲੈਣਾ ਚਾਹੁੰਦੇ। ਤੇ ਫਿਰ ਅਸੀਂ ਉੱਦਣ ਉੱਥੇ ਫੈਸਲਾ ਕੀਤਾ ਸੀ ਵੀ ਪੰਜਾਬ 'ਚ ਜਿੱਦਾਂ ਅਕਸਰ ਕੋਈ ਬੰਦ ਪਈ ਮਸਜਿਦ ਖੁੱਲ੍ਹਦੀ ਹੈ, ਤੇ ਵੀ ਹੁਣ ਜਿਹੜੀਆਂ ਵੀ ਕੋਈ ਦੋ ਮਸਜਿਦਾਂ ਜਿਹੜੀਆਂ ਪੁਰਾਣੀਆਂ ਉਸਾਰੀਆਂ ਜਾਣਗੀਆਂ, ਉਹ ਇਹਨਾਂ ਦਾ ਨਾਮ ਰੱਖ ਦੇਵਾਂਗੇ ਤਾਂ ਕਿ ਇਹਨਾਂ ਦਾ ਯਾਦ ਜਿਹੜੀ ਇੱਕ ਸਥਾਪਿਤ ਹੋ ਜਾਵੇ, ਤਾਂ ਕਿ ਲੋਕ ਦੋ ਗੱਲਾਂ ਯਾਦ ਰੱਖਣ। ਇੱਕ ਤਾਂ ਇਹ ਕਿ ਵੀ ਸੇਵਾ ਕਰਨ ਵਾਲਿਆਂ ਨੂੰ ਨਹੀਂ ਭੁੱਲਦੇ, ਦੂਜਾ ਇਹ ਕਿ ਅਗਰ ਕੋਈ ਪੰਜਾਬ ਆਇਆ ਤੇ ਉਹਨੇ ਸਾਡੇ ਲਈ ਕੁਰਬਾਨੀ ਦਿੱਤੀ ਤੇ ਅਸੀਂ ਉਹਦਾ ਸਤਿਕਾਰ ਜਿਹੜਾ ਉਹ ਕਰਦੇ ਹਾਂ। ਤੇ ਕੋਟ ਰਾਏਜ਼ਾਦਾ ਦੇ ਸਰਪੰਚ ਸਰਦਾਰ ਓਂਕਾਰ ਸਿੰਘ ਜੀ, ਇੱਥੇ ਦੇ ਜਿਹੜੇ ਸਿੱਖ ਭਰਾ ਨੇ, ਇੱਥੇ ਈਸਾਈ ਭਾਈਚਾਰਾ ਵੀ ਹੈ, ਹਿੰਦੂ ਭਰਾ ਨੇ, ਤੇ ਸਾਡੇ ਇੱਥੇ ਜਿਹੜੇ ਇਮਾਮ ਨੇ ਲੋਕਲ, ਉਹਨਾਂ ਨੂੰ ਇਹਨਾਂ ਨੇ ਕਿਹਾ ਕਿ ਵੀ ਮਸਜਿਦ ਬਹੁਤ ਸਾਲਾਂ ਤੋਂ ਬੰਦ ਪਈ ਹੈ, ਤੁਸੀਂ ਇਹਨੂੰ ਚਾਲੂ ਕਰ ਸਕਦੇ ਹੋ। ਤੇ ਜਿੱਦਣ ਮੈਂ ਪਹਿਲੇ ਦਿਨ ਆਇਆ, ਅਸੀਂ ਇੱਕ ਪ੍ਰਪੋਜ਼ਲ ਰੱਖਿਆ ਵੀ ਭਾਈ ਸ਼ਮਸ਼ਾਦ ਜਿਹੜਾ ਮੁੰਡਾ ਜਵਾਨ ਇਸ ਦੇ ਵਿੱਚ ਸ਼ਹੀਦ ਹੋ ਗਿਆ ਐਕਸੀਡੈਂਟ 'ਚ, ਤੇ ਉਸ ਤੋਂ ਬਾਅਦ ਫਿਰ ਅੱਜ ਇਹ ਮਸਜਿਦ ਦਾ ਨੀਂਹ ਪੱਥਰ ਸ਼ਮਸ਼ਾਦ ਭਾਈ ਦੇ ਨਾਂ ਦੇ ਉੱਤੇ ਰੱਖਿਆ ਔਰ ਇਹਦੀ ਉਸਾਰੀ ਤੋਂ ਬਾਅਦ ਇਹਦਾ ਨਾਮ ਮਸਜਿਦ ਸ਼ਮਸ਼ਾਦ ਪਿੰਡ ਕੋਟ ਰਾਏਜ਼ਾਦਾ, ਸ਼੍ਰੀ ਅੰਮ੍ਰਿਤਸਰ ਸਾਹਿਬ ਹੈ। ਔਰ ਇਸ ਗੱਲ ਦੇ ਸੁਨੇਹਾ ਹੈ ਆਪਸੀ ਭਾਈਚਾਰਕ ਸਾਂਝ ਦਾ ਵੀ ਔਰ ਸੇਵਾ ਦਾ ਵੀ, ਤਾਂ ਕਿ ਪ੍ਰੇਰਣਾ ਦਿੱਤੀ ਜਾ ਸਕੇ ਦੂਜਿਆਂ ਨੂੰ ਕਿ ਸੇਵਾ ਉਹ ਨਹੀਂ ਹੁੰਦੀ ਸਿਰਫ ਜਿਹੜੀ ਆਪਣੇ ਲਈ ਕੀਤੀ ਜਾਵੇ, ਆਪਣੇ ਧਰਮ ਜਾਂ ਆਪਣੀ ਬਰਾਦਰੀ ਲਈ। ਸੇਵਾ ਅਸਲ ਉਹੀ ਹੈ ਜਿਹਦੇ 'ਚ ਦੂਸਰੇ ਦੀ ਜਾਤ ਪਾਤ, ਰੰਗ, ਨਸਲ ਨਾ ਦੇਖੀ ਜਾਵੇ। ਤੇ ਇਸ ਪਿੰਡ ਦੇ ਲੋਕ ਵੀ ਬੜੇ ਵਧਾਈ ਦੇ ਪਾਤਰ ਨੇ, ਖਾਸ ਕਰ ਕਿਸਾਨ ਜਥੇਬੰਦੀਆਂ ਔਰ ਆਸ-ਪਾਸ ਦੇ ਜਿਹੜੇ ਹੋਰ ਗੁਰਸਿੱਖ ਲੋਕ ਨੇ, ਆਸ-ਪਾਸ ਜਿੰਨੇ ਡੇਰੇ ਨੇ, ਗੁਰਦੁਆਰਾ ਸਾਹਿਬਾਨ ਨੇ, ਸਾਰਿਆਂ ਨੇ ਰਲ ਮਿਲ ਕੇ ਜੋ ਇਸ ਆਪਦਾ ਦਾ ਮੁਕਾਬਲਾ ਕੀਤਾ ਹੈ, ਤੇ ਮੈਂ ਸਮਝਦਾ ਪੰਜਾਬੀਆਂ ਨੇ ਦਰਿਆਵਾਂ ਨੂੰ ਨੱਕੇ ਲਾਏ, ਤੇ ਇਹ ਰਿਵਾਇਤ ਜਿਹੜੀ ਅੱਜ ਤੱਕ ਕਾਇਮ ਹੈ। ਤੇ ਮੈਂ ਅੱਜ ਫਿਰ ਅਸੀਂ ਇੱਕ ਵਾਰੀ ਕੋਟ ਰਾਏਜ਼ਾਦਾ 'ਚ ਖੜ੍ਹੇ ਹਾਂ ਤੇ ਬਹੁਤ ਧੰਨਵਾਦੀ ਹਾਂ ਇਹਨਾਂ ਸਾਰਿਆਂ ਦਾ। ਔਰ ਇਹ ਉਹਦੇ ਪਿਤਾ ਜੀ ਨੇ ਸ਼ਮਸ਼ਾਦ ਦੇ, ਜਿਨ੍ਹਾਂ ਦਾ ਮੁੰਡਾ ਇੱਥੇ ਸੇਵਾ ਕਰਨ ਲਈ ਆਇਆ ਸੀ, ਵਾਪਸੀ ਦੇ ਵਿੱਚ ਉਹਦਾ ਐਕਸੀਡੈਂਟ 'ਚ ਦੇਹਾਂਤ ਹੋ ਗਿਆ। ਤੇ ਇਹਨਾਂ ਸਾਰਿਆਂ ਨੂੰ ਵੀ ਇਸ ਗੱਲ ਦੀ ਚਲੋ ਖੁਸ਼ੀ ਹੋਈ ਕਿ ਸਾਡੇ ਪੁੱਤਰ ਦੀ ਯਾਦ ਜਿਹੜੀ ਹੈ ਉਹ ਸਥਾਪਿਤ ਕੀਤੀ ਜਾ ਰਹੀ ਹੈ। ਤੇ ਬਸ ਇਹਨਾਂ ਹੀ ਅੱਖਰਾਂ ਨਾਲ ਮੈਂ ਸਾਰੇ ਭਾਰਤ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਰੰਗ ਔਰ ਨਸਲ ਔਰ ਧਰਮ, ਇਹਦਾ ਅੱਤਵਾਦ ਦੇ ਨਾਲ ਕੋਈ ਜੋੜ ਨਹੀਂ। ਹੁਣੀ ਦਿੱਲੀ ਦੇ ਵਿੱਚ ਵੀ 2 ਦਿਨ ਪਹਿਲਾਂ ਜਿਹੜਾ ਹਾਦਸਾ ਹੋਇਆ, ਅੱਤਵਾਦੀ ਹਮਲਾ ਹੋਇਆ, ਹਰ ਬੰਦਾ ਉਹਦੀ ਨਿੰਦਾ ਕਰਦਾ ਹੈ, ਲੇਕਿਨ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਸਾਨੂੰ ਸਭ ਨੂੰ ਆਪਣੇ ਆਪਣੇ ਧਰਮ 'ਚ ਰਹਿ ਕੇ ਆਪਣੇ ਦੇਸ਼ ਦੇ ਲਈ, ਆਪਣੀ ਮਿੱਟੀ ਦੇ ਲਈ, ਆਪਣੇ ਸੂਬੇ ਦੇ ਲਈ ਜਿਹੜੀ ਹੈ ਉਹ ਸੇਵਾ ਕਰਨੀ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੌਲਾਨਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਹੜ੍ਹ ਦੇ ਜਦੋਂ ਜਿੰਨਾ ਚਿਰ ਹੜ੍ਹ ਆਇਆ, ਜਿੰਨਾ ਚਿਰ ਪਾਣੀ ਆਉਂਦਾ ਰਿਹਾ, ਜਿੰਨਾ ਚਿਰ ਵੀ ਮੁਸੀਬਤ ਰਹੀ ਆ, ਓਨਾ ਚਿਰ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹੇ ਆ। ਔਰ ਇਹ ਬੜੀ ਤਗੜੀ ਗੱਲ ਹੈ ਕਿ ਪੰਜਾਬ ਦੇ ਨਾਲ ਖਲੋਣਾ, ਇੱਕ ਉਹ ਭਾਈਚਾਰਕ ਸਾਂਝ ਜਿਹੜੀ ਸਾਡੀ ਪੁਰਾਣੀ ਟੁੱਟੀ ਸੀ, ਜਿਹਨੂੰ ਹਰ ਸਿਆਸੀ ਜਾਂ ਸ਼ਰਾਰਤੀ ਅਨਸਰ ਕਹਿ ਲਈਏ ਉਹ ਤੋੜਦਾ ਸੀ, ਤੇ ਅੱਜ ਇਹਨਾਂ ਨੇ ਉਹ ਚੀਜ਼ ਕਰ ਵਿਖਾਈ ਆ ਕਿ ਨਹੀਂ, ਅਸੀਂ ਇਕੱਠੇ ਆ ਔਰ ਅਸੀਂ ਹਰ ਦੁੱਖ ਸੁੱਖ 'ਚ ਇੱਕ ਦੂਜੇ ਦੇ ਨਾਲ, ਭਰਾ ਨਾਲ ਭਰਾ ਖੜ੍ਹੇ ਆ। ਔਰ ਇਹ ਬੜਾ ਚੰਗਾ ਸੰਦੇਸ਼ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿੱਥੇ ਤੁਸੀਂ ਸੇਵਾ ਕੀਤੀ ਆ ਤੇ ਅਗਾੜੀ ਵੀ ਤੁਸੀਂ ਕਰਨੀ ਆ, ਤੇ ਅਸੀਂ ਵੀ ਤੁਹਾਡੇ ਨਾਲ ਆ ਜੀ। ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਥੇ ਸਾਡੀ ਲੋੜ ਪਊਗੀ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਵਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
क्या नाम है उनका? ਅਭਿਸ਼ੇਕ ਰਾਕੇਸ਼ ਜੀ, ਇਹ ਸਾਡੇ ਉੱਥੇ ਜਿਹੜੀ MLA ਸਾਹਿਬ ਹੈ, ਉਹਨਾਂ ਦੇ ਬੇਟੇ। ਇਹ ਸਾਡੇ ਉੱਥੇ ਦੇ ਮਿਊਨਿਸਪਲ ਕਮੇਟੀ ਦੇ ਦਿਲਬਹਾਰ ਸਾਹਿਬ, ਇਹ ਉੱਥੇ ਦੇ ਚੇਅਰਮੈਨ ਨੇ। ਲਿਆ ਔਰ ਦੀ ਆਹ ਸ਼ਮਸ਼ਾਦ ਭਾਈ ਜਿਹੜੇ ਮੁੰਡੇ ਦੇ ਨਾਂ ਤੇ ਮਸਜਿਦ ਬਣਾ ਰਹੇ ਆ, ਇਹ ਉਹਨਾਂ ਦੇ ਪਿਤਾ ਜੀ ਨੇ। इधर आ जाइए, बीच में आओ, बीच में आ जाइए। क्या नाम है? ਹਾਜੀ ਸ਼ਮੀਮ ਸਾਹਿਬ। ਤੇ ਹਾਂ, ਸਰਪੰਚ ਸਾਹਿਬ ਦਾ ਕਰੋ ਜੀ ਮਾਨਕ, ਤੁਸੀਂ ਲਓ ਜੀ, ਅਸੀਂ ਤਾਂ ਕੋਈ ਗੱਲ ਨਹੀਂ। ਹਾਂ, ਲਓ ਜੀ, ਮਾਨਕ ਅਲੀ ਜੀ ਸਰਪੰਚ ਸਾਹਿਬ ਦਾ ਸਨਮਾਨ ਕਰੋ। ਅਬਦੁਲ ਨੂਰ ਸਾਹਿਬ ਸਾਡੇ ਪ੍ਰਧਾਨ ਨੇ ਮਜਲਿਸ ਅਹਰਾਰ ਪੰਜਾਬ ਦੇ, ਅਬਦੁਲ ਨੂਰ ਸਾਹਿਬ।
ਰੱਖਣੀ ਜ਼ਰੂਰੀ ਹੈ। ਸਾਡਾ ਜਿਹੜਾ ਦੇਸ਼ ਹੈ, ਇਹ ਹਰ ਇੱਕ ਮਜ਼ਹਬ ਦੇ ਨਾਲ ਸੰਬੰਧਿਤ ਹੈ। ਇਸ ਕਰਕੇ ਆਪਾਂ ਨੂੰ ਜਿਹੜੀ ਆਪਸੀ ਫੁੱਟ ਰੱਖਣੀ ਆ, ਬਹੁਤ ਮਾੜੀ ਗੱਲ ਹੈ। ਤੇ ਜਿਹੜਾ ਸਿੱਖ, ਜੇ ਆਪਾਂ ਇਨਸਾਨੀਅਤ ਤੌਰ ਤੇ ਜੀਣਾ ਹੈ, ਫਿਰ ਹਰ ਇੱਕ ਮਜ਼ਹਬ ਦੇ ਵਿੱਚ ਆਪਾਂ ਨੂੰ ਜੋ ਵੀ ਆਪਾਂ ਨੂੰ ਰਹਿਣਾ ਪਏਗਾ।
ਵੀ ਇਹ ਜਿਹੜੀ ਖੰਡਰ ਦਾ ਰੂਪ ਧਾਰ ਗਈ ਆ, ਤੇ ਜੇ ਉਹ ਇੱਕ ਦੋ ਘਰ ਵੀ ਹੁੰਦੇ ਤੇ ਆਬਾਦ ਰਹਿਣੀ ਸੀ, ਤੇ ਇਹਦੇ ਵਿੱਚ ਜਿਹੜੇ ਆ ਉਹਦਾ ਪਰਮੇਸ਼ਰ ਦਾ ਜਿਹੜਾ ਨਾਂ ਜਿਹੜਾ ਵੀ ਲਿਆ ਜਾਣਾ ਸੀ। ਅੱਜ ਸਾਨੂੰ ਬੜਾ ਸਕੂਨ ਮਿਲ ਰਿਹਾ ਸਾਰੇ ਪਿੰਡ ਨੂੰ ਵੀ ਸਾਡੇ ਜਿਹੜੀ ਇੱਥੇ ਜਿਹੜੀ ਆ ਇਹ ਮਸਜਿਦ ਜਿਹੜੀ ਆ ਵੀ ਤਿਆਰ ਹੋ ਰਹੀ ਹੈ। ਗੁਰਦੁਆਰੇ ਵੀ ਆਪਾਂ ਬਣਵਾ ਲਏ ਆ, ਦੋ ਗੁਰਦੁਆਰੇ ਸਾਡੇ ਪਿੰਡ ਦੇ ਵਿੱਚ। ਇਹ ਜਿਹੜੀ ਮਸਜਿਦ ਹੁਣ ਬਣੂਗੀ, ਸਾਨੂੰ ਹੋਰ ਸਕੂਨ ਮਿਲੇ। ਅਸੀਂ ਚਾਹੁੰਦੇ ਆ ਵੀ ਸਾਡੇ ਪਿੰਡ ਦੇ ਵਿੱਚ ਮੰਦਿਰ ਵੀ ਬਣੇ ਜੀ। ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਮੰਦਿਰ ਵੀ ਬਣੇ, ਲੇਕਿਨ ਜਿਹੜੀ ਮੰਦਿਰ ਦੀ ਜਗ੍ਹਾ ਜਿਹੜੀ ਆ, ਜਦੋਂ ਇਹਦੀ ਮਰਬੇਬੰਦੀ ਹੋਈ, ਉਹ 'ਚ ਕੱਟੀ ਨਹੀਂ ਗਈ। ਜੇ ਕੋਈ ਹਿੰਦੂ ਭਾਈ।